ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਮੌਸਮ ਬੜਾ ਸੋਹਣਾ, ਹਵਾ ਚੱਲਦੀ ਆ, ਬੱਦਲਵਾਈ ਆ। ਅਸੀਂ ਗਏ ਸੀ ਜੀ ਬਾਜ਼ਾਰ, ਆਟਾ ਲੈ ਕੇ ਆਉਣਾ ਸੀ ਤੇ ਸਬਜ਼ੀਆਂ ਲਿਆਉਣੀਆਂ ਸੀ। ਸਬਜ਼ੀਆਂ ਹੀ ਨਹੀਂ ਸੀ ਘਰੇ, ਹੁਣ ਗਰਮੀ ਕਰਕੇ ਕੋਈ ਇੱਥੇ ਵੇਚਣ ਵਾਲਾ ਵੀ ਸਬਜ਼ੀ ਨਹੀਂ ਆਉਂਦਾ। ਅੱਜ ਆਪਾਂ ਲਿਆਂਦੇ ਨੇ ਜੀ ਬਤਾਊਂ ਤੇ ਹੋਰ ਵੀ ਸਬਜ਼ੀਆਂ ਨੇ। ਅੱਜ ਆਪਾਂ ਤੁਹਾਨੂੰ ਬਤਾਊਂ ਦਾ ਭਰਥਾ ਬਣਾ ਕੇ ਦਿਖਾਵਾਂਗੇ। ਜੇ ਹੁੰਦੀ ਸਰਦੀ, ਮੈਂ ਤੁਹਾਨੂੰ ਉਸ ਤਰੀਕੇ ਨਾਲ ਭਰਥਾ ਮਤਲਬ ਬਤਾਊਂ ਦਿਖਾਉਣੇ ਸੀਗੇ ਵੀ ਮੈਂ ਕਿਵੇਂ ਭੁੰਨਦੀ ਆ ਬਤਾਊਆਂ ਨੂੰ। ਤੇ ਹੁਣ ਹੈਗੀ ਗਰਮੀ, ਮੈਂ ਇਹਨਾਂ ਨੂੰ ਇੱਥੇ ਉਬਾਲੀ ਦਊਂਗੀ ਗੈਸ ਤੇ ਹੀ, ਮਤਲਬ ਗੈਸ ਤੇ ਧਰਦੇ ਆਂ ਤੇ ਉਦੋਂ ਬਾਅਦ ਲਾਉਂਦੇ ਆ ਤੜਕਾ ਤੇ ਤੁਹਾਨੂੰ ਖਿਲਾਉਂਦੇ ਆ ਜੀ ਚਟਪਟੀ ਸਬਜ਼ੀ ਕਿਵੇਂ ਤਿਆਰ ਹੁੰਦੀ ਆ। ਮੈਂ ਇਹਨਾਂ ਨੂੰ ਇੱਥੇ ਹੀ ਬਣ ਜਾਣ ਦਿਓ ਜੀ, ਐਸੇ ਚੁੱਲ੍ਹੇ, ਗੈਸ ਚੁੱਲ੍ਹੇ ਤੇ। ਉਦੋਂ ਬਾਅਦ ਆਪਾਂ ਤੜਕਾ ਕੱਟਦੇ ਆਂ, ਪਿਆਜ਼ ਧੋ ਕੇ ਧੋ ਧੋ ਕੇ ਲਿਆਉਣੀ ਆ ਕੱਟ ਕੇ, ਉਦੋਂ ਬਾਅਦ ਦਿਖਾਉਂਦੇ ਆ ਜੀ ਤੁਹਾਨੂੰ। ਆਹ ਆਹ ਦੇਖੋ ਜੀ, ਮੈਂ ਹੁਣ ਕੱਟਣ ਲੱਗੀ ਆ ਭਰਥੇ ਦਾ ਮਸਾਲਾ। ਆਹ ਆਪਾਂ ਕੱਟ ਲਿਆ ਜੀ ਲਸਣ, ਆਹ ਆਪਾਂ ਕੱਟ ਲਈਆਂ ਥੋੜ੍ਹੀਆਂ ਜਿਹੀਆਂ ਮਿਰਚਾਂ, ਆਹ ਆਪਾਂ ਕੱਟ ਲਿਆ ਟਮਾਟਰ ਤੇ ਹੁਣ ਆਪਾਂ ਕੱਟਦੇ ਹਾਂ ਪਿਆਜ਼। ਇੱਧਰ ਦੇਖਦੇ ਹਾਂ ਵੀ ਇਹ ਪੂਰੇ ਜ਼ੋਰ ਨਾਲ ਰਿੱਝ ਰਹੇ ਨੇ, ਬਸ ਇਹਨਾਂ ਨੇ ਜਲਦੀ ਉਹ ਬਣ ਜਾਣਾ। ਫਿਰ ਆਪਾਂ ਇੱਧਰ ਬਸ ਆਹ ਮਸਾਲਾ ਭੁੰਨਣ ਲੱਗਦੀ ਹਾਂ ਜਾਨੂੰ ਮੈਂ, ਮਸਾਲਾ ਭੁੱਜਦੇ ਭੁੱਜਦੇ ਜਾਨੂੰ ਉਹਨਾਂ ਨੂੰ ਵੀ ਉਬਾਲੀ ਆ ਜਾਣੀ ਆ। ਤਾਂ ਅੱਜ ਅਸੀਂ ਤਾਂ ਲੇਟ ਹੋ ਗਏ, ਅਸੀਂ ਬਾਜ਼ਾਰ ਗਏ ਕਰਕੇ ਨਾ ਭਾਂਡੇ ਭੁੰਡੇ ਅਜੇ ਮੇਰੇ ਮਾਂਜਣ ਵਾਲੇ ਉਵੇਂ ਪਏ ਨੇ। ਜਸਵੀਰ ਬੱਚਿਆਂ ਨੂੰ ਪੜ੍ਹਾ ਰਹੀ ਹੈ ਟਿਊਸ਼ਨ। ਤੇ ਆਹ ਕੱਟ ਕੇ ਬਸ ਮੈਂ ਇੱਧਰ ਨਾਲੇ ਕੜਛੀ ਤੇਲ ਦੀ ਪਾ ਦੇਣਾ, ਜਾਨੂੰ ਗਰਮ ਹੋ ਜੂ। ਇਹਨੂੰ ਵੀ ਚਲਾ ਦਈਏ ਜੀ ਮੇਰੇ ਕੱਟਦੇ ਕੱਟਦੇ। ਗੈਸ ਮੈਂ ਅੱਜ ਬਾਹਰ ਤਾਂ ਨਹੀਂ ਕੱਢਿਆ, ਬਾਹਰ ਹਵਾ ਚੱਲਦੀ ਹੈ ਨਾ, ਮੇਰਾ ਗੈਸ ਨਾ ਚੱਲਣ ਨਹੀਂ ਦੇਣਾ। ਇੱਧਰ ਵਿੰਡੋ ਆ ਮੇਰੇ ਮਗਰਲੀ ਸਾਈਡ, ਇਹ ਵੀ ਡਾਣੀ, ਇੱਕ ਇਹਦੀ ਖਿੜਕੀ ਜਿਹੀ ਡਾਉਣੀ ਪੈਂਦੀ ਆ, ਫਿਰ ਹਵਾ ਬਹੁਤ ਮਾਰਦੀ ਹੈ ਇੱਥੇ, ਗੈਸ ਨਹੀਂ ਚੱਲਣ ਦਿੰਦੀ। ਆਹ ਲਓ ਜੀ, ਹੁਣ ਤੇਲ ਹੁੰਦਾ ਗਰਮ ਤੇ ਆਹ ਹੁਣ ਆਪਾਂ ਜਾਨੂੰ ਕੱਟ ਲੈਂਦੇ ਹਾਂ ਪਿਆਜ਼। ਆਹ ਦੇਖੋ ਜੀ, ਆਪਾਂ ਪਿਆਜ਼ ਕੱਟਣ ਲੱਗੇ ਹਾਂ। ਅਦਰਕ ਕੱਟ, ਆਹ ਕੱਟ ਲਿਆ, ਅਜੇ ਅਦਰਕ ਲਿਆਉਣਾ ਭੁੱਲ ਗਈ ਇੱਧਰੋਂ। ਆਹ ਲਓ ਜੀ, ਭਰਥਾ ਬਣਾਉਂਦੇ ਹਾਂ। ਭਰਥਾ ਬਹੁਤ ਸਵਾਦ ਲੱਗਦਾ। ਵੈਸੇ ਮੈਂ ਜੇ ਆਮ ਵੀ ਸਬਜ਼ੀ ਬਣਾਉਣੀ ਆ ਨਾ ਬਤਾਊਆਂ ਦੀ, ਤਾਂ ਵੀ ਮੈਂ ਉੱਤੋਂ ਛਿੱਲ ਕੇ ਬਣਾਉਣੀ ਆ। ਓਕਣ ਵੀ ਬਣਾ ਲਓ ਤਾਂ ਵੀ ਉਹ ਭਰਥਾ ਹੀ ਬਣ ਜਾਂਦਾ ਇੱਕ ਕਿਸਮ ਦਾ। ਚਲੋ ਮੈਂ ਅੱਜ ਸੋਚਿਆ ਵੀ ਉਬਾਲ ਕੇ ਬਣਾ ਲੈਂਦੇ ਹਾਂ, ਜਲਦੀ ਬਣ ਜੂ, ਜੱਬ ਨਹੀਂ ਕਰਨਾ ਪਊਗਾ। ਆਹ ਲਓ ਜੀ, ਬਸ ਆਪਣਾ ਤੇਲ ਹੋ ਗਿਆ ਗਰਮ। ਪਹਿਲਾਂ ਮਾੜਾ ਜਿਹਾ ਆਪਾਂ ਲਸਣ ਨੂੰ ਗੇੜਾ ਦਵਾਉਂਦੇ ਹਾਂ। ਲਸਣ ਨਾ ਥੋੜਾ ਜਿਹਾ ਫਿਰ ਬਰਾਊਨ ਨਹੀਂ ਹੁੰਦਾ, ਚਿੱਟਾ ਜਿਹਾ ਰਹਿ ਜਾਂਦਾ। ਮਾੜਾ ਜਿਹਾ ਇਹਨੂੰ ਗੇੜਾ ਦਵਾ ਦਈਏ, ਉਸ ਤੋਂ ਬਾਅਦ ਫਿਰ ਆਪਾਂ ਪਾਉਂਦੇ ਹਾਂ ਪਿਆਜ਼। ਆਹ ਦੇਖੋ ਜੀ ਕਿਵੇਂ ਰਿੱਝਦਾ, ਸਮੈਲ ਬਹੁਤ ਸੋਹਣੀ ਆਉਂਦੀ ਹੈ ਲਸਣ ਦੀ। ਲਸਣ ਦੀਆਂ ਬਸ ਦੋ ਕੁ ਕਲੀਆਂ ਪਾਉਣੀਆਂ ਪੈਂਦੀਆਂ ਨੇ, ਮੋਟਾ ਮੋਟਾ ਲਸਣ ਆ ਜੀ ਸਾਡਾ, ਬਹੁਤ ਵਧੀਆ ਲੱਗਦਾ। ਤੇ ਆਹ ਲਓ ਜੀ, ਹੁਣ ਮੈਂ ਆਪਾਂ ਮਿਰਚਾਂ ਪਾ ਦਿੰਦੇ ਹਾਂ, ਇਹਨੂੰ ਵੀ ਮਾੜਾ ਜਿਹਾ ਗੇੜਾ ਆਉਣ ਦਿਓ। ਮਿਰਚ ਕੁਛ ਆਪਾਂ ਲਾਲ ਵੀ ਪਾਵਾਂਗੇ, ਲਾਲ ਮਿਰਚ ਨਾਲ ਹਰ ਇੱਕ ਸਬਜ਼ੀ ਆ ਚਾਹੇ ਦਾਲ ਆ, ਉਹਦੇ ਨਾਲ ਕਲਰ ਜਿਹਾ ਸੋਹਣਾ ਹੋ ਜਾਂਦਾ। ਆਹ ਲਓ ਜੀ, ਦੇਖੋ ਰਿੱਝੀ ਜਾਂਦਾ। ਇੱਧਰ ਮੇਰੇ ਬਸ ਬਤਾਊਆਂ ਨੇ ਵੀ ਬਣ ਜਾਣਾ ਜਲਦੀ ਹੀ। ਇਹਨਾਂ ਨੇ ਵੀ ਆਪਦਾ ਰੰਗ ਜਿਹਾ ਬਦਲੀ ਕਰ ਲਿਆ। ਆ ਲਓ ਜੀ, ਹੁਣ ਆਪਾਂ ਪਾਉਨੇ ਆ ਪਿਆਜ਼। ਇਹ ਆਪਾਂ ਪਿਆਜ਼ ਐਡ ਕਰਕੇ ਇਹਨੂੰ ਦਵਾਉਣੇ ਮਾੜਾ ਜਿਹਾ ਗੇੜਾ। ਮਸਾਲਾ ਭੁੱਜਣ ਨੂੰ ਤਾਂ ਟਾਈਮ ਲੱਗਣਾ ਉਹਨਾਂ ਨੂੰ, ਉਬਾਲੀ ਨੂੰ ਨਹੀਂ ਉਹਨਾਂ ਨੂੰ ਟਾਈਮ ਲੱਗਣਾ। ਜਾਨੂੰ ਮੇਰਾ ਮਸਾਲਾ ਵੀ ਭੁੱਜ ਜੂਗਾ, ਬਤਾਊਆਂ ਨੂੰ ਉਬਾਲੀ ਵੀ ਆ ਜੂਗੀ। ਫਿਰ ਆਪਾਂ ਉਹਨਾਂ ਨੂੰ ਛਿੱਲ ਕੇ ਸਮਾਰ ਕੇ ਦੇ ਵਿੱਚ ਸਿੱਟ ਦਾਂਗੇ ਭਿਉਂ ਕੇ। ਬਸ ਇੰਨਾ ਹੀ ਕੰਮ ਆ ਜੀ। ਲਓ ਜੀ, ਹਵਾ ਪੈਂਦੀ ਹੈ ਗੈਸ ਨੂੰ ਵੀ। ਲਓ ਜੀ, ਹੁਣ ਆਪਾਂ ਟਮਾਟਰ ਵੀ ਪਾ ਦਿੰਦੇ ਆ ਉਹਦੇ ਨਾਲ ਹੀ। ਮਾੜਾ ਜਿਹਾ ਉਹਨੂੰ ਗੇੜਾ ਪਾ ਕੇ, ਕਿ ਟਮਾਟਰ 'ਚ ਪਾਣੀ ਹੈ, ਇਹਨੇ ਕਾਫੀ ਚਿਰ ਲੈਣਾ ਭੁੱਜਣ ਨੂੰ। ਆਹ ਲਓ ਜੀ, ਇਹਦਾ ਫਿਰ ਆਪਾਂ ਪਾਉਂਦੇ ਆ ਇਹਦੇ ਵਿੱਚ ਲੂਣ ਮਿਰਚ। ਬਸ ਇਹਨਾਂ ਨੂੰ ਤਾਂ ਜਲਦੀ ਹੋ ਜਾਣਾ। ਆਹ ਦੇਖੋ ਜੀ, ਮਸਾਲਾ ਭੁੱਜੀ ਜਾਂਦਾ, ਬਰਾਊਨ ਬਰਾਊਨ ਹੋ ਚੁੱਕਿਆ। ਆਪਾਂ ਬਸ ਬਤਾਊਂ ਵੀ ਮੇਰੇ ਬਣਨ ਵਾਲੇ ਹੀ ਨੇਗੇ, ਕੱਢਦੇ ਆ ਉਹਨਾਂ ਨੂੰ ਆਪਾਂ। ਬਸ ਭੁੱਜਣ ਵਾਲਾ ਹੀ ਆ ਫਿਰ ਭੁੱਜੇ ਤੇ। ਲਓ ਜੀ, ਅੱਧ ਭੁੱਜਿਆ ਜਿਹਾ ਹੋ ਚੱਲਿਆ ਮਸਾਲਾ। ਇੱਧਰ ਵੀ ਆਪਾਂ ਦੇਖਦੇ ਹਾਂ ਬਤਾਊਆਂ ਦਾ ਹਾਲ ਕੀ ਆ। ਇਹਨੂੰ ਆਪਾਂ ਲਾ ਕੇ ਚੈੱਕ ਕਰਦੇ ਆ। ਹੁਣ ਤਾਂ ਤੇਰੀ ਜਾਨ ਨੂੰ ਖਤਰਾ ਬਾਈ। ਚੱਲ ਦੇਖਿਆ ਜੀ, ਪਾਣੀ ਦਾ ਰੰਗ ਵੀ ਪੀਲਾ ਪੀਲਾ ਹੋ ਗਿਆ, ਇਹ ਚ ਉਬਾਲੀ ਦਿੱਤੀ ਆ। ਹੁਣ ਇਹਨਾਂ ਨੂੰ ਆਪਾਂ ਠੰਡੇ ਹੋਣ ਦਿਓ। ਠੰਡੇ ਹੋ ਗਏ ਨਾ ਉੱਤੋਂ, ਫਿਰ ਇਹਨਾਂ ਨੂੰ ਛਿੱਲਦੇ ਆ। ਇਹ ਹੱਥ ਨਹੀਂ ਲੱਗਣਾ, ਹੱਥ ਲਾਵਾਂਗੇ ਫੇਰ ਠੰਡਾ ਹੋ ਜਾਣਾ ਭਾਈ। ਮਸਾਲਾ ਆਪਣਾ ਭੁੱਜੀ ਜਾਂਦਾ, ਬਹੁਤ ਸੋਹਣਾ ਹੋ ਚੱਲਿਆ। ਬਤਾਊਆਂ ਦੀਆਂ ਤਾਂ ਵਿਚਾਰਿਆਂ ਦੀਆਂ ਪੂੰਛਾਂ ਵੀ ਟੁੱਟ ਚੱਲੀਆਂ ਪਾਣੀ 'ਚ। ਗਰਮ ਆ।
ਨੇ ਵੀ ਵਿੱਚ ਕੋਈ ਗਲਿਆ ਤਾਂ ਨਹੀਂ ਸੀ ਹੋਇਆ, ਬਿਲਕੁਲ ਸਾਫ਼ ਸੀਗੇ। ਮੈਂ ਉੱਥੋਂ ਵੀ ਆ ਲਓ ਜੀ, ਐਨ ਬਹੁਤ ਸੋਹਣੇ ਹੋ ਨਿਕਲੇ ਨੇ। ਤੇ ਇੱਧਰ ਆਪਣਾ ਮਸਾਲਾ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾਉਂਦੇ ਹਾਂ ਜੀ ਲਾਲ ਮਿਰਚ ਪਾਵਾਂਗੇ,
ਮਸਾਲਾ ਤਾਂ ਪਾਇਆ ਹੋਇਆ ਤੁਸੀਂ।
ਹਲਦੀ ਜੀ, ਹਲਦੀ, ਲੂਣ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ। ਮੈਂ ਥੋੜੀ ਮਿਰਚ ਪਾਉਂਦੀ ਹਾਂ ਤੇ ਵਿੱਚ ਇਹਦੇ ਮਸਾਲੇ ਦੇ ਮੇਰੀਆਂ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ ਨੇ। ਲਾਲ ਮਿਰਚ ਮੈਂ ਤਾਂ ਪਾਉਂਦੀ ਹਾਂ ਵੀ ਸਬਜ਼ੀ ਭਰਥਾ ਦਾ ਰੰਗ ਦਿਖਾ ਦੇਵੇ, ਲਾਲ ਜਿਹਾ ਰੈੱਡ ਜਿਹਾ ਸੋਹਣਾ ਲੱਗਦਾ। ਆਹ ਲਓ ਜੀ, ਆਪਾਂ ਕਰਤਾ ਐਡ। ਹਲਦੀ ਨੂੰ ਲੱਗ ਜਾਵੇ ਸੇਕ ਮਾੜਾ ਜਿਹਾ। ਉਸ ਤੋਂ ਬਾਅਦ ਆਪਾਂ ਪਾਉਂਦੇ ਹਾਂ ਜੀ ਬਤਾਊਂ ਵਿੱਚ ਭਰਥਾ, ਉਬਾਲੇ ਹੋਏ ਬਤਾਊਂ। ਬਤਾਊਂ ਬਣ ਕੇ ਬਹੁਤ ਸੋਹਣੇ ਬਣੇ ਨੇ ਜੀ। ਇਹ ਦੇਖੋ ਜੀ, ਗਰਮ ਗਰਮ ਰੋਟੀ ਦੇ ਨਾਲ ਨਾਲ ਦਹੀਂ ਤੇ ਨਾਲ ਭਰਥਾ ਕਿੰਨਾ ਸਵਾਦ ਆਉਂਦਾ। ਇਹ ਆ ਲਓ ਜੀ, ਆਪਾਂ ਐਡ ਕਰਤੇ ਇਹਦੇ ਵਿੱਚ। ਹੁਣ ਆਪਾਂ ਕਰ ਦਿਆ ਜੀ ਮਿਕਸ ਇਹਨੂੰ। ਆ ਲਓ ਜੀ, ਬਣ ਗਈ ਗਰਮ ਗਰਮ, ਲਾਲ ਲਾਲ ਰੰਗ ਹੋ ਗਿਆ ਜੀ। ਮਿਰਚ ਨੇ, ਟਮਾਟਰਾਂ ਨੇ ਰੰਗ ਬਹੁਤ ਸੋਹਣਾ ਦਿੱਤਾ। ਆਪਾਂ ਚੰਗੀ ਤਰ੍ਹਾਂ ਆ ਲਓ ਜੀ, ਤੁਸੀਂ ਵੀ ਦੱਸਣਾ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਕਮੈਂਟ ਕਰਕੇ ਦੱਸਣਾ ਵੀ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਆ ਤੇ ਵੀ ਇਹ ਸਹੀ ਆ ਜਾਂ ਤੁਸੀਂ ਹੋਰ ਤਰੀਕੇ ਨਾਲ, ਜੇ ਕੋਈ ਗਲਤੀ ਵੀ ਹੋਵੇ ਤਾਂ ਵੀ ਦੱਸਣਾ, ਕਮੈਂਟ ਕਰ ਦਿਆ ਕਰੋ। ਉਸ ਨੂੰ ਆਪਾਂ ਫਿਰ ਗਾਹਾਂ ਤੋਂ ਉਸ ਤਰੀਕੇ ਨਾਲ ਵੀ ਕਰ ਸਕੀਏ ਨਾ। ਕਿਸੇ ਨੂੰ ਕੋਈ ਤਰੀਕਾ ਆਉਂਦਾ, ਕਿਸੇ ਨੂੰ ਕੋਈ ਆਉਂਦਾ। ਤੁਸੀਂ ਆਪਦਾ ਤਰੀਕਾ ਵੀ ਸ਼ੇਅਰ ਕਰਨਾ ਮੇਰੇ ਨਾਲ ਵੀ ਕਿਹੜੇ ਤਰੀਕੇ ਨਾਲ ਤੁਸੀਂ ਆਪਦਾ ਭਰਥਾ ਤਿਆਰ ਕਰਦੇ ਹੋ। ਆ ਲਓ ਜੀ, ਭਰਥਾ ਹੋ ਗਿਆ ਤਿਆਰ। ਆ ਲਓ ਜੀ, ਭਰਥਾ ਆਪਣਾ ਹੋ ਗਿਆ ਤਿਆਰ। ਖਾ ਕੇ ਤੁਸੀਂ ਦੱਸਣਾ ਜੀ ਕੈਸਾ ਲੱਗਦਾ, ਰੰਗ ਰੋਗਨ ਦੱਸਣਾ ਜੀ। ਮੈਂ ਅੱਗੇ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਘੰਟੀ ਵਾਲਾ ਬਟਨ ਬਟਨ ਦਬਾ ਦਿਓ, ਸ਼ੇਅਰ ਲਾਈਕ ਜ਼ਰੂਰ ਕਰਿਓ। ਇਸ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ, ਹੌਸਲਾ ਮਿਲਦਾ। ਜੁੜੇ ਰਹੋ ਸਾਡੇ ਪਰਿਵਾਰ ਦੇ ਨਾਲ। ਜਿਹੜੇ ਪਹਿਲਾਂ ਜੁੜੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਨਵੇਂ ਜੁੜਨਗੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਦੱਸਣਾ ਜੀ, ਫਿਰ ਅਗਲੀ ਰੈਸਪੀ ਤੁਹਾਡੇ ਨਾਲ ਫੇਰ ਸਾਂਝੀ ਕਰਾਂਗੇ ਜੀ।